ਨਮਸਕਾਰ ਦੋਸਤੋ, ਅੱਜ ਆਪਾਂ ਜ਼ਿੰਦਗੀ ਤੇ ਪੈਸੇ ਦਾ 8ਵਾਂ ਭਾਗ ਪੜ੍ਹਾਂਗੇ। ਦੋਵੇਂ ਕੰਟੀਨ ਪਹੁੰਚ ਗਏ। ਉੱਥੇ ਬੈਠ ਕੇ ਉਹਨਾਂ ਨੇ ਕੌਫੀ ਦੇ ਕੱਪ ਮੰਗਵਾ ਲਏ। ਨਵੀ ਨੂੰ ਲੱਗਿਆ ਕਿ ਉਹ ਕੋਈ ਗੱਲ ਸ਼ੁਰੂ ਕਰੇਗੀ। ਉਸਨੇ ਇੰਨਾ ਟਾਈਮ ਕਿੱਥੇ ਗੁਜ਼ਾਰਿਆ? ਉਹ ਕੁਝ ਨਾ ਬੋਲੀ, ਪਰ ਉਹ ਤਾਂ ਇੰਨੀ ਸ਼ਾਂਤ ਹੋ ਗਈ ਕਿ ਨਵੀ ਨੇ ਤਾਂ ਇਸ ਦੀ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਨਵੀ ਨੇ ਆਪਣੇ ਆਪ ਨੂੰ ਕਿਹਾ, ਹੁਣੇ-ਹੁਣੇ ਤਾਂ ਇੰਨਾ ਬੋਲਦੀ ਸੀ, ਨੱਚਦੀ ਟੱਪਦੀ ਫਿਰਦੀ ਸੀ, ਹੁਣ ਇਹਨੂੰ ਕੀ ਹੋ ਗਿਆ? ਆਖਿਰ ਉੱਥੇ ਵਸੀ ਚੁੱਪ ਨੂੰ ਨਵੀ ਨੇ ਤੋੜਿਆ। ਜੀਤੀ, ਅੱਜ ਆਪਾਂ ਕੌਫੀ ਮੰਗਵਾ ਲਈ, ਅੱਗੇ ਆਪਾਂ ਚਾਹ ਪੀਂਦੇ ਸੀ। ਹਾਂ, ਮੈਨੂੰ ਤਾਂ ਤੇਰੀ ਲਿਆਂਦੀ ਹੋਈ ਰੋਟੀ ਵੀ ਯਾਦ ਆਉਂਦੀ ਰਹਿੰਦੀ ਹੈ। ਪਰ ਉਸ ਦੇ ਅੱਗੇ ਕੋਈ ਜਵਾਬ ਨਾ ਦਿੱਤਾ। ਤਦ ਤੱਕ ਵੀ ਨਵੀ ਨੂੰ ਸਾਹਮਣੇ ਆਪਣੇ ਹੋਰ ਦੋਸਤਾਂ ਨਾਲ ਅਰੁਣ ਆਉਂਦਾ ਦੇਖਿਆ। ਨਵੀ ਨੇ ਅਰੁਣ ਨੂੰ ਆਪਣੇ ਵੱਲ ਆਉਣ ਦਾ ਇਸ਼ਾਰਾ ਕੀਤਾ। ਅਰੁਣ ਆਪਣੇ ਦੋਸਤ ਨੂੰ ਉੱਥੇ ਹੀ ਛੱਡ ਕੇ ਉਹਨਾਂ ਕੋਲ ਆ ਗਿਆ। ਨਵੀ ਜੀਤੀ ਨਾਲ ਅਰੁਣ ਨੂੰ ਮਿਲਾਇਆ ਤੇ ਥੋੜ੍ਹਾ ਬਹੁਤ ਹੈਲੋ ਹਾਈ ਕਰਨ ਦੇ ਬਾਅਦ ਅਰੁਣ ਨੇ ਇਹ ਕਹਿ ਕੇ ਕਿ ਫਿਰ ਮਿਲਦੇ ਹਾਂ, ਆਪਣੇ ਦੋਸਤ ਵੱਲ ਚਲਾ ਗਿਆ। ਨਵੀ ਨੇ ਅਰੁਣ ਦੇ ਜਾਣ ਬਾਅਦ ਫਿਰ ਪੁੱਛਿਆ, ਜੀਤੀ, ਇੰਨੀ ਦੇਰ ਤੂੰ ਕਿੱਥੇ ਸੀ? ਤੇਰਾ ਫੋਨ ਬੰਦ ਆ ਰਿਹਾ ਸੀ, ਘਰ ਲੌਕ ਸੀ, ਕੀ ਗੱਲ ਹੈ? ਸ਼ਾਇਦ ਮੇਰੇ ਤੋਂ ਕੋਈ ਮੁਸੀਬਤ ਆਉਣ ਦੇ ਸੰਕੇਤ ਹਨ। What? Tell me. Nothing, ਕਹਿ ਕੇ ਉਹ ਖੜ੍ਹੀ ਹੋ ਗਈ। ਨਵੀ ਨੇ ਬੈਠੇ-ਬੈਠੇ ਹੀ ਉਸਦਾ ਹੱਥ ਫੜ ਕੇ ਹਲਕਾ ਜਿਹਾ ਆਪਣੇ ਵੱਲ ਖਿੱਚਦੇ ਹੋਏ ਉਸਨੂੰ ਆਪਣੇ ਕੋਲ ਬਿਠਾ ਲਿਆ, ਪਰ ਉਸਨੇ ਬੈਠਣ ਦੀ ਬਜਾਏ ਨਵੀ ਨੂੰ ਕਿਹਾ ਕਿ ਉਹ ਜਾ ਰਹੀ ਹੈ, ਪਰ ਡਿਗਰੀ ਤਾਂ ਪੂਰੀ ਕਰਨੀ ਹੈ। ਨਵੀ ਨੇ ਤਰਲਾ ਜਿਹਾ ਲੈਂਦੇ ਹੋਏ ਉਸਨੂੰ ਪੁੱਛਿਆ। ਹਾਂ ਹਾਂ, ਇੱਕ ਵਾਰ ਡਿਗਰੀ ਤਾਂ ਪੂਰੀ ਕਰਾਂਗੀ, ਕਹਿ ਕੇ ਉਹ ਉੱਥੋਂ ਆਪਣੇ ਵਾਲ ਨੂੰ ਲਹਿਰਾਉਂਦੀ ਹੋਈ ਚਲੀ ਗਈ। ਨਵੀ ਉਸਨੂੰ ਜਾਂਦੀ ਨੂੰ ਦੇਖਦਾ ਰਿਹਾ ਤੇ ਨਾਲ ਹੀ ਉਹਦੀਆਂ ਕਈਆਂ ਗੱਲਾਂ ਬਾਰੇ ਸੋਚਦਾ ਰਿਹਾ। ਜਦ ਅਗਲੇ ਦਿਨ ਉਹ ਕਾਲਜ ਆਈ ਤਾਂ ਨਵੀ ਨੂੰ ਮਿਲ ਕੇ ਬੋਲੀ, ਹਾਏ ਨਵੀ, ਕਿਵੇਂ ਐ? ਠੀਕ ਹਾਂ, ਨਵੀ ਨੇ ਮਸੀਂ ਕਿਹਾ। ਯਾਰ, ਕਿਵੇਂ ਹੌਲੀ-ਹੌਲੀ ਬੋਲਦਾ? ਉਸ ਨੂੰ ਸੁਣ ਕੇ ਨਵੀ ਉਸ ਵੱਲ ਦੇਖਦਾ ਹੀ ਰਹਿ ਗਿਆ। ਨਵੀ ਇੱਕ ਦਿਨ ਪਹਿਲਾਂ ਉਸ ਨਾਲ ਹੋਈ ਗੱਲਬਾਤ ਤੇ ਇੱਕ ਦਿਨ ਬਾਅਦ ਦੀ ਉਸ ਦੀ ਗੱਲਬਾਤ ਵਿੱਚ ਕੁਝ ਉਲਝ ਗਿਆ। ਉਸ ਤੋਂ ਬਾਅਦ ਐਗਜ਼ਾਮ ਹੋਣ ਤੱਕ ਨਵੀ ਨਾਲ ਵਧੀਆ ਗੱਲ ਕਰਦੀ ਰਹੀ। ਨਵੀ ਸੋਚਦਾ ਉਸ ਦਿਨ ਕਾਫੀ ਦਿਨ ਬਾਅਦ ਕਾਲਜ ਆਉਣ ਕਰਕੇ ਅਪਸੈਟ ਹੋਣੀ ਹੈ। ਡਿਗਰੀ ਤੋਂ ਬਾਅਦ ਉਹਨਾਂ ਦੋਵਾਂ ਨੇ ਮਾਸਟਰ ਡਿਗਰੀ ਕਰ ਲਈ, ਐਡਮਿਸ਼ਨ ਲੈ ਲਈ। ਨਵੀ ਦੇ ਘਰ ਦੀ ਮਾਲੀ ਹਾਲਤ ਕਾਫੀ ਖਰਾਬ ਰਹੀ ਸੀ। ਅਰੁਣ ਉਸ ਦੀ ਹਰ ਹਾਲਤ ਵਿੱਚ ਮਦਦ ਕਰਦਾ ਸੀ। ਅਰੁਣ ਨੇ ਤਾਂ ਆਪਣੇ ਬਾਪ ਦੇ ਨਾਲ ਹੀ ਬਿਜ਼ਨਸ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ ਸੀ। ਇਹ ਸਭ ਕੁਝ ਤੋਂ ਹੁਣ ਜੀਤੀ ਵੀ ਅਣਜਾਣ ਨਹੀਂ ਸੀ। ਉਸਨੇ ਨਵੀਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ। ਨਵੀ ਉਦਾਸ ਰਹਿਣ ਲੱਗ ਪਿਆ। ਨਵੀ ਨੂੰ ਜਦ ਵੀ ਅਰੁਣ ਮਿਲਦਾ, ਉਹ ਦੇਖ ਲੈਂਦਾ ਕਿ ਨਵੀ ਕਿਸੇ ਪਰੇਸ਼ਾਨੀ ਵਿੱਚ ਹੈ। ਇਸ ਲਈ ਉਸਨੇ ਇੱਕ ਦਿਨ ਨਵੀ ਨੂੰ ਕਿਹਾ, ਮੈਂ ਸ਼ਾਮ ਨੂੰ ਤੇਰੇ ਵੱਲ ਆ ਰਿਹਾ। ਸ਼ਾਮ ਨੂੰ ਅਰੁਣ ਨਵੀ ਦੇ ਘਰ ਪਹੁੰਚ ਗਿਆ। ਨਵੀ ਆਪਣੇ ਕਮਰੇ ਵਿੱਚ ਚੁੱਪਚਾਪ ਬੈਠਾ ਸੀ। ਅਰੁਣ ਨੇ ਨਵੀ ਦੇ ਕਮਰੇ ਵਿੱਚ ਪਹੁੰਚਦੇ ਹੀ ਪੁੱਛਿਆ, ਕੀ ਗੱਲ ਹੈ, ਉਦਾਸ ਰਹਿੰਦਾ, ਕੋਈ ਪ੍ਰੋਬਲਮ? ਨਵੀ ਨੇ ਅਰੁਣ ਨੂੰ ਦੇਖ ਕੇ ਇੱਕਦਮ ਖੜ੍ਹਾ ਹੋ ਗਿਆ ਤੇ ਅਰੁਣ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਅਰੁਣ ਨੇ ਵੀ ਉਸਨੂੰ ਘੁੱਟ ਲਿਆ। ਫਿਰ ਦੋਵੇਂ ਬੈੱਡ ਉੱਪਰ ਹੀ ਬੈਠ ਗਏ। ਅਰੁਣ ਨੇ ਕਿਹਾ, ਸੁਣਾ ਯਾਰ, ਕੀ ਗੱਲ ਐ, ਤੂੰ ਅੱਜਕੱਲ੍ਹ ਚੁੱਪ-ਚੁੱਪ ਰਿਹਾ, ਫਿਰ ਕੋਈ ਡੋਜ਼ ਲੈਣ ਲੱਗ ਪਿਆ? ਨਹੀਂ ਨਹੀਂ, ਨਵੀ ਜਲਦੀ-ਜਲਦੀ ਬੋਲਿਆ। ਫਿਰ ਕੀ ਗੱਲ ਐ, ਉਹਦੇ ਨਾਲ ਅਣਬਣ ਤਾਂ ਨਹੀਂ ਹੋ ਗਈ? ਅਣਬਣ ਤਾਂ ਨਹੀਂ ਕਹਿ ਸਕਦੇ, ਪਰ ਉਹ ਮੇਰੇ ਤੋਂ ਉਖੜੀ-ਉਖੜੀ ਜਿਹੀ ਰਹਿੰਦੀ ਐ। ਕਦੇ ਮੈਨੂੰ ਵੀ ਯਾਦ ਕਰ ਲਿਆ ਕਰ, ਪਰ ਆਪਾਂ ਹੀ ਉਲਝਿਆ ਰਹਿੰਨਾ। ਅਰੁਣ ਨੇ ਨਵੀ ਨੂੰ ਉਲਾਂਭਾ ਜਿਹਾ ਦਿੱਤਾ। ਨਹੀਂ, ਦਰਅਸਲ ਮੈਂ ਤੈਨੂੰ ਵਾਰ-ਵਾਰ ਤਕਲੀਫ਼ ਨਹੀਂ ਦੇਣਾ ਚਾਹੁੰਦਾ, ਨਵੀ ਨੇ ਆਪਣੀ ਮਜਬੂਰੀ ਜ਼ਾਹਿਰ ਕੀਤੀ। ਛੱਡ ਪਰ੍ਹਾਂ ਇਹੋ ਜਿਹੀਆਂ ਗੱਲਾਂ ਨੂੰ, ਆਪਾਂ ਉਸ ਦੇ ਨਾਲ ਗੱਲ ਹੀ ਕਰ ਲਵਾਂਗੇ। ਹੂੰ, ਦੱਸ ਫਿਰ ਕਦੋਂ ਕਰਨੀ ਐ ਗੱਲ? ਗੱਲ ਤੇ ਕਦੋਂ, ਨਵੀ ਲੜਖੜਾਉਂਦੀ ਜ਼ੁਬਾਨ ਨਾਲ ਬੋਲਿਆ। ਹਾਂ ਹਾਂ, ਉਸ ਨਾਲ ਹੀ ਗੱਲ ਕਰ ਲੈਂਦੇ ਆਂ, ਕਦੋਂ ਗੱਲ ਕਰਨੀ ਐ? ਉਹ ਤਾਂ ਅੱਜਕੱਲ੍ਹ ਮੇਰੇ ਨਾਲ ਚੰਗੀ ਤਰ੍ਹਾਂ ਬੋਲਦੀ ਵੀ ਨਹੀਂ। ਕੋਈ ਨਾ, ਫਿਰ ਤੂੰ ਦੇਖ ਆਪਾਂ ਗੱਲ ਕਰ ਹੀ ਲਵਾਂਗੇ, ਅਰੁਣ ਨੇ ਹੌਸਲਾ ਦਿੰਦੇ ਹੋਏ ਕਿਹਾ। ਨਵੀ ਨੇ ਕਿਹਾ, ਠੀਕ ਹੈ, ਪਹਿਲਾਂ ਮੈਂ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਮੰਮੀ ਨੂੰ ਜੀਤੀ ਬਾਰੇ ਕੁਝ ਦੱਸਿਆ? ਨਹੀਂ, ਮੈਂ ਕਦੇ ਕੋਈ ਗੱਲ ਨਹੀਂ ਕੀਤੀ, ਪਰ ਮੰਮੀ ਨਾਲ ਗੱਲ ਕਰਨੀ ਵੀ ਜ਼ਰੂਰੀ ਹੈ। ਹਾਂ, ਪਰ ਮੈਂ ਕੀ ਕਰਾਂ, ਉਹ ਵੀ ਤਾਂ ਕਦੇ ਕਿਸੇ ਢੰਗ ਤੇ ਕਦੇ ਕਿਸੇ ਢੰਗ ਨਾਲ ਗੱਲ ਕਰਦੀ ਹੈ, ਨਵੀ ਨੇ ਉਦਾਸ ਜਿਹਾ ਹੋ ਕੇ ਕਿਹਾ। ਤੂੰ ਯਾਰ ਨਿਰਾਸ਼ ਨਾ ਹੋਇਆ ਕਰ, ਤੇਰਾ ਯਾਰ ਹੈਗਾ, ਅਰੁਣ ਨੇ ਹੱਸ ਕੇ ਕਿਹਾ, ਇੱਕ ਤੇਰਾ ਹੀ ਸਹਾਰਾ ਹੈ। ਆਪਾਂ ਕੌਣ ਹੁੰਦੇ ਆਂ, ਬਸ ਉੱਪਰ ਵਾਲੇ ਦੀ ਮਿਹਰ ਹੋਣੀ ਚਾਹੀਦੀ ਹੈ, ਅਰੁਣ ਨੇ ਦੋਵੇਂ ਹੱਥ ਜੋੜ ਕੇ ਕਿਹਾ। ਉਦੋਂ ਤੱਕ ਮੰਮੀ ਵੀ ਕਮਰੇ ਦੇ ਅੰਦਰ ਆ ਗਈ। ਉਹ ਬੋਲੇ, ਬੇਟਾ ਕੀ ਗੱਲਾਂ ਹੋ ਰਹੀਆਂ? ਕੁਝ ਨਹੀਂ, ਬਸ ਐਵੇਂ ਹੀ, ਨਵੀ ਨੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ। ਤੁਹਾਡੀ ਨੂੰਹ ਲਿਆਉਣ ਬਾਰੇ ਸੋਚਦਾ ਹੈ, ਅਰੁਣ ਨੇ ਮੁਸਕਰਾਉਂਦੇ ਹੋਏ ਕਿਹਾ। ਅੱਛਾ, ਮੰਮੀ ਨੂੰ ਵਧਾਈਆਂ ਦੇਵੀਂ, ਨਵੀ ਦੇ ਮੰਮੀ ਨੇ ਅਰੁਣ ਦੇ ਮੋਢੇ ਉੱਪਰ ਹੱਥ ਰੱਖਦਿਆਂ ਕਿਹਾ। ਉਹ ਦੋਵੇਂ ਮੰਮੀ ਦਾ ਮਤਲਬ ਸਮਝ ਗਏ ਤੇ ਹੱਸ ਪਏ। ਤੋ ਦੋਸਤੋ, ਅੱਜ ਦੀ ਕਹਾਣੀ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਆਪਾਂ ਅਗਲੇ ਭਾਗ 9 ਦੇ ਵਿੱਚ।